ਜਣੇ ਪੜ੍ਹਿਓ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਵੱਡੇ ਵੱਡੇ ਪਾਪੀ ਤਾਰ ਤੇ। ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਵੱਡੇ ਵੱਡੇ ਪਾਪੀ ਤਾਰ ਤੇ। ਕਦੋਂ ਆਵੇਗੀ ਵਾਲੀ ਵਾਰੀ, ਵੱਡੇ ਵੱਡੇ
ਗਰੀਬਾਂ ਪਾਪੀ ਤਾਰ ਤੇ।
ਕਦੋਂ ਆਵੇਗੀ ਗਰੀਬਾਂ ਵਾਲੀ
ਵਾਰੀ, ਵੱਡੇ ਵੱਡੇ ਪਾਪੀ ਤਾਰ ਤੇ।
ਕਦੋਂ ਆਵੇਗੀ ਰੁੱਤੇ ਨੀ ਭਾਗਾਂ ਵਾਲੀਏ, ਹੋਣਗੇ ਦੀਦਾਰ ਗੁਰਾਂ ਦੇ। ਕਦੋਂ ਆਵੇਂਗੀ ਰੁੱਤੇ ਨੀ ਭਾਗਾਂ ਵਾਲੀਏ, ਹੋਣਗੇ ਦੀਦਾਰ ਗੁਰਾਂ ਦੇ। ਕਦੋਂ ਆਵੇਂਗੀ
ਨੀ ਰੁੱਤਾਂ
ਭਾਗਾਂ ਵਾਲੀਏ, ਹੋਣਗੇ ਦੀਦਾਰ ਕਦੋਂ ਆਵੇਂਗੀ ਰੁੱਤੇ ਨੀ ਭਾਗਾਂ ਵਾਲੀਏ, ਹੋਣਗੇ
ਗੁਰਾਂ ਦੇ। ਦੀਦਾਰੇ ਗੁਰਾਂ ਦੇ।
ਆ ਕਹਿੰਦੇ ਮਨ ਵਿੱਚ ਇੱਛਾ ਦਰਸ਼ਨ ਪਰਸਿਐ, ਗੁਰੂ ਕੈ ਜਨਮ ਮਰਨ ਦੁਖ ਜਾਏ ਦਰਸ਼ਨ ਦੇਖ। ਜੀਵਾਂ ਗੁਰ ਤੇਰਾ ਮਹਾਰਾਜ, ਤੁਹਾਡੇ ਦਰਸ਼ਨਾਂ ਦੀ ਆਸ ਲਾਈ ਬੈਠੇ ਆ, ਤੇ ਕਦੋਂ ਸਾਡੀ ਆ ਕੇ ਇੱਛਾ ਪੂਰੀ ਕਰੋਗੇ?